Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ guru nanak dev ji ਜਦੋਂ ਉੱਤਰਾਖੰਡ ਵਿਖੇ ਬਿਰਾਜਮਾਨ ਸਨ ਤਾਂ ਜਿਸ ਇਲਾਕੇ ਵਿੱਚ ਗੁਰੂ ਜੀ ਆਏ ਹੋਏ ਸਨ, ਉਸ ਇਲਾਕੇ ਵਿੱਚ ਇੱਕ ਡਾਕੂ ਰਹਿੰਦਾ ਸੀ, ਜਿਹੜਾ ਕਿ ਛੋਟੀਆਂ-ਮੋਟੀਆਂ ਚੋਰੀਆਂ ਕਰਕੇ ਆਪਣਾ ਗੁਜ਼ਾਰਾ ਚਲਾਉਂਦਾ ਸੀ। ਉਹ ਰੋਜ਼ਾਨਾ ਦੇਖਦਾ ਸੀ ਕਿ ਕਈ ਸਾਰੇ ਰੋਂਦੇ ਹੋਏ ਦੁਖੀ ਲੋਕ ਗੁਰੂ ਜੀ ਪਾਸ ਆਇਆ ਕਰਦੇ ਸਨ, ਪਰ ਜਦੋਂ ਉਹ ਵਾਪਸ ਪਰਤਦੇ ਸਨ ਤਾਂ ਉਹਨਾਂ ਦੇ ਚਿਹਰਿਆਂ 'ਤੇ ਮੁਸਕਾਨ ਹੁੰਦੀ ਸੀ। ਇਹ ਸਭ ਦੇਖ ਕੇ ਉਸ ਡਾਕੂ ਦੇ ਮਨ ਵਿੱਚ ਖਿਆਲ ਆਉਂਦਾ ਹੈ ਕਿ ਜ਼ਰੂਰ ਇਹ ਸਾਧੂ ਲੋਕਾਂ ਨੂੰ ਧਨ ਵੰਡਦਾ ਹੋਵੇਗਾ, ਜ਼ਰੂਰ ਇਸ ਦੇ ਪਾਸ ਚੋਖਾ ਧਨ ਹੋਵੇਗਾ ਜਿਹੜਾ ਇਹ ਦੁਖੀ ਲੋਕਾਂ ਨੂੰ ਵੀ ਖੁਸ਼ ਕਰ ਦਿੰਦਾ ਹੈ। ਕਿਉਂ ਨਾ ਇਸ ਦੇ ਚੋਖੇ ਧਨ ਨੂੰ ਚੋਰੀ ਕਰ ਲਿਆ ਜਾਵੇ। ਇਹ ਸਭ ਸੋਚ ਕੇ ਉਹ ਡਾਕੂ ਆਪਣੇ ਸਾਰੇ ਹਥਿਆਰ, ਚਾਕੂ, ਛੁਰੀਆਂ ਆਦਿ ਲੈ ਕੇ ਅੱਧੀ ਰਾਤ ਨੂੰ ਗੁਰੂ ਜੀ ਦੇ ਡੇਰੇ ਅੰਦਰ ਦਾਖਲ ਹੋ ਜਾਂਦਾ ਹੈ। ਤਾਂ ਗੁਰੂ ਸਾਹਿਬ ਜੀ ਉਸ ਵੇਲੇ gurbani ਕੀਰਤਨ ਕਰ ਰਹੇ ਸਨ। ਡਾਕੂ ਨੇ ਫੋਲਾ ਫਲਾਈ ਕਰਨੀ ਸ਼ੁਰੂ ਕਰ ਦਿੱਤੀ ਅਤੇ ਕਾਫੀ ਚਿਰ ਫੋਲਾ ਫਲਾਈ ਕਰਨ ਤੋਂ ਬਾਅਦ ਜਦੋਂ ਉਸ ਨੂੰ ਕੁਝ ਨਾ ਮਿਲਿਆ ਤਾਂ ਉਹ ਸ਼ਰਮਿੰਦਾ ਹੋਇਆ ਗੁਰੂ ਜੀ ਦੇ ਸਾਹਮਣੇ ਆ ਗਿਆ ਅਤੇ ਆਖਣ ਲੱਗਿਆ ਕਿ ਮੈਨੂੰ ਸਮਝ ਨਹੀਂ ਆਉਂਦੀ ਕਿ ਲੋਕ ਤੁਹਾਡੇ ਕੋਲ ਰੋਂਦੇ ਆਉਂਦੇ ਨੇ ਪਰ ਹੱਸਦੇ ਜਾਂਦੇ ਨੇ। ਤੁਹਾਡੇ ਪਾਸ ਅਜਿਹਾ ਕਿਹੜਾ ਧਨ ਹੈ ਜਿਹੜਾ ਤੁਸੀਂ ਲੋਕਾਂ ਨੂੰ ਵੰਡਦੇ ਹੋ? ਡਾਕੂ ਦੇ ਮੂੰਹੋਂ ਇਹ ਗੱਲ ਸੁਣ ਕੇ ਗੁਰੂ ਜੀ ਮੁਸਕਰਾਉਣ ਲੱਗ ਪਏ ਅਤੇ ਆਖਣ ਲੱਗੇ ਕਿ ਭਾਈ, ਧਨ ਤੋਂ ਇਲਾਵਾ ਹੋਰ ਵੀ ਬਹੁਤ ਕੁਝ ਹੁੰਦਾ ਹੈ ਇਨਸਾਨ ਦੇ ਕੋਲ। ਜਿਵੇਂ ਤੇਰੇ ਕੋਲ ਦੋ ਹੱਥ ਨੇ ਜਿਨ੍ਹਾਂ ਨਾਲ ਤੂੰ ਲੋਕਾਂ ਦੀ ਸੇਵਾ ਕਰ ਸਕਦਾ ਹੈ ਅਤੇ ਦੂਜਿਆਂ ਦਾ ਭਲਾ ਕਰ ਸਕਦਾ ਹੈ। ਤੇਰੇ ਕੋਲ ਮੂੰਹ ਹੈ ਜਿਸ ਨਾਲ ਤੂੰ ਲੋਕਾਂ ਨੂੰ ਚੰਗੀਆਂ ਗੱਲਾਂ ਸੁਣਾ ਸਕਦਾ ਹੈ, ਜਿਸ ਨਾਲ ਦੂਜਿਆਂ ਦੇ ਮਨ ਨੂੰ ਖੁਸ਼ੀ ਮਿਲੇਗੀ। ਜੇਕਰ ਤੇਰੇ ਕੋਲ ਸਿੱਖਿਆ ਜਾਂ ਗਿਆਨ ਹੈ ਤਾਂ ਤੂੰ ਉਹ ਵੀ ਲੋਕਾਂ ਨੂੰ ਵੰਡ ਸਕਦਾ ਹੈ ਜਿਸ ਨਾਲ ਉਹਨਾਂ ਦਾ ਭਲਾ ਹੋਵੇਗਾ। ਤਾਂ ਇਸ ਤਰ੍ਹਾਂ ਇਨਸਾਨ ਦੇ ਕੋਲ ਅਜਿਹਾ ਬਹੁਤ ਕੁਝ ਹੁੰਦਾ ਹੈ ਜਿਹੜਾ ਉਹ ਲੋਕਾਂ ਨੂੰ ਵੰਡ ਸਕਦਾ ਹੈ। ਜਿਸ ਕੋਲ ਧਨ ਨਹੀਂ ਹੁੰਦਾ ਤਾਂ ਇਹਦਾ ਮਤਲਬ ਇਹ ਨਹੀਂ ਕਿ ਉਹ ਕਿਸੇ ਨੂੰ ਕੁਝ ਨਹੀਂ ਦੇ ਸਕਦਾ ਜਾਂ ਫਿਰ ਕਿਸੇ ਦਾ ਭਲਾ ਨਹੀਂ ਕਰ ਸਕਦਾ। ਦਾਨ ਪੁੰਨ ਸਿਰਫ ਪੈਸੇ ਦਾ ਹੀ ਨਹੀਂ ਹੁੰਦਾ, ਬਲਕਿ ਚੰਗੇ ਵਿਚਾਰਾਂ ਦਾ ਵੀ ਕੀਤਾ ਜਾ ਸਕਦਾ ਹੈ। ਪੰਜ ਤੱਤਾਂ ਦੇ ਬਣੇ ਇਸ ਸਰੀਰ ਦੇ ਕੋਲ ਦੂਜਿਆਂ ਨੂੰ ਦੇਣ ਲਈ ਬਹੁਤ ਕੁਝ ਹੁੰਦਾ ਹੈ।
ਕਿਰਤ ਕਰੋ ਤੇ ਵੰਡ ਛਕੋ। ਚੋਰੀ ਠੱਗੀ ਦੀ ਕਮਾਈ ਕਦੇ ਵੀ ਬੰਦੇ ਨੂੰ ਖੁਸ਼ ਨਹੀਂ ਕਰ ਸਕਦੀ। ਗੁਰੂ ਜੀ ਦੇ ਮੂੰਹੋਂ ਇਹ ਬਚਨ ਸੁਣ ਕੇ ਡਾਕੂ ਗੁਰੂ ਜੀ ਦੇ ਚਰਨੀਂ ਢਹਿ ਪਿਆ ਤੇ ਉਸ ਨੇ ਉਸੇ ਪਲ ਗੁਰੂ ਜੀ ਨੂੰ ਬਚਨ ਕੀਤਾ ਕਿ ਅੱਜ ਤੋਂ ਬਾਅਦ ਉਹ ਕਿਰਤ ਦੀ ਕਮਾਈ ਕਰਕੇ ਦਾਨ ਪੁੰਨ ਕਰਿਆ ਕਰੇਗਾ। ਗੁਰੂ ਪਿਆਰਿਓ, ਇਸ ਸਾਖੀ ਤੋਂ ਸਾਨੂੰ ਇਹ ਸਿੱਖਿਆ ਮਿਲਦੀ ਹੈ ਕਿ ਜੇਕਰ ਸਾਡੇ ਕੋਲ ਪੈਸਾ ਨਹੀਂ ਹੈ ਤਾਂ ਅਸੀਂ ਚੰਗੇ ਵਿਚਾਰਾਂ ਦਾ ਵੀ ਦਾਨ ਕਰ ਸਕਦੇ ਹਾਂ, ਜਿਸ ਨਾਲ ਸਾਰੇ ਸੰਸਾਰ ਦਾ ਭਲਾ ਹੋਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।